ਹਾਂਜੀ ਦੋਸਤੋ, ਤੁਸੀਂ ਇਹ ਪਿੰਡ ਹਰੀਪੁਰਾ ਤੇ ਜਗਜੀਤ ਨਗਰ ਦੀਆਂ ਤਸਵੀਰਾਂ ਦੇਖ ਰਹੇ ਹੋ, ਜੋ ਕਿ ਦੋਵੇਂ ਪਿੰਡਾਂ ਦੀਆਂ ਪੰਚਾਇਤਾਂ ਇਕੱਠੀਆਂ ਹੋ ਕੇ ਠੇਕੇ ਨੂੰ ਬੰਦ ਕਰਾਉਣਾ ਚਾਹੁੰਦੀਆਂ। ਜਿਵੇਂ ਕਿ ਤੁਸੀਂ ਦੇਖ ਦੇ- ਜਾਣਦੇ ਹੋ ਕਿ ਪਿਛਲੇ ਦਿਨੀ ਸੰਤ ਨਗਰ ਪਿੰਡ ਦੇ ਵਿੱਚ ਠੇਕੇ ਚੁਕਵਾਏ ਗਏ ਆ। ਹੁਣ ਇਹ ਪਿੰਡ ਹਰੀਪੁਰਾ ਤੇ ਜਗਜੀਤ ਨਗਰ ਦੀਆਂ ਪੰਚਾਇਤਾਂ ਇਕੱਠੀਆਂ ਹੋਈਆਂ। ਦੂਜੇ ਪਾਸੇ ਠੇਕੇਦਾਰ ਨੇ ਦਾਅਵਾ ਕੀਤਾ, ਜੋ ਠੇਕੇ ਦਾ ਠੇਕੇਦਾਰ ਨੇ ਦਾਅਵਾ ਕੀਤਾ ਕਿ ਪਿੰਡ ਦੇ ਅੱਧਿਓਂ ਜ਼ਿਆਦਾ ਲੋਕ ਮੇਰੇ ਨਾਲ ਸਹਿਮਤ ਆ, ਉਹ ਚਾਹੁੰਦੇ ਕਿ ਠੇਕਾ ਖੁੱਲ੍ਹਿਆ ਹੋਵੇ। ਪਰ ਜਿਹੜੇ ਲੋਕ ਬੰਦ ਕਰਾਉਣਾ ਚਾਹੁੰਦੇ, ਉਹ ਕਹਿੰਦੇ ਆ ਕਿ ਕੋਲੇ ਸਕੂਲ ਆ। ਇਹ ਤੁਸੀਂ ਪਿੱਛੇ ਤਸਵੀਰਾਂ ਦੇਖ ਰਹੇ ਹੋ, ਬਾਬਾ ਖੇਤਰਪਾਲ ਜੀ ਦੀ ਜਗ੍ਹਾ ਹੈ, ਉਸ ਦੇ ਨਾਲ ਹੀ ਜਸਟ ਉਸ ਦੇ ਬਰਾਬਰ ਠੇਕਾ ਹੈ। ਇਹ ਤੁਸੀਂ ਤਸਵੀਰਾਂ ਜੋ ਦੇਖ ਰਹੇ, ਤੁਹਾਨੂੰ ਅਸੀਂ ਦਿਖਾ ਦਿੰਦੇ ਪਿੰਡ ਦਾ ਗਰਾਊਂਡ, ਜਿੱਥੇ ਕਿ ਬੱਚੇ, ਛੋਟੇ ਬੱਚੇ, ਵੱਡੇ ਵੀ, ਨੌਜਵਾਨ ਮੁੰਡੇ ਕੁੜੀਆਂ ਉਹ ਇੱਥੇ ਖੇਲਣ ਆਉਂਦੇ। ਇਹ ਤੁਸੀਂ ਪਿੱਛੇ ਤਸਵੀਰਾਂ ਦੇਖ ਰਹੇ ਹੋ, ਇੱਥੇ ਫੁੱਟਬਾਲ ਤੇ ਹਾਕੀ ਖੇਲਣ ਵਾਸਤੇ ਮੁੰਡੇ ਕੁੜੀਆਂ ਆਉਂਦੇ ਨੇ ਸਵੇਰੇ ਸ਼ਾਮ। ਉਹ ਪਿੰਡ ਦੇ ਲੋਕ, ਕੁਝ ਲੋਕ ਕਹਿੰਦੇ ਆ ਕਿ ਉਹਦਾ ਗਲਤ ਅਸਰ ਜਾਂਦਾ ਬੱਚਿਆਂ ਦੇ ਉੱਤੇ, ਕਿਉਂਕਿ ਦਾਰੂ ਪੀ ਕੇ ਕਈ ਲੜਾਈ ਝਗੜਾ ਕਰਦੇ। ਇਹ ਗਰਾਊਂਡ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਪਿੱਛੇ ਮੁੰਡੇ ਫੁੱਟਬਾਲ ਖੇਡ ਰਹੇ, ਇਹ ਜਿਹੜੀ ਹਾਕੀ ਦੀ ਟੀਮ ਹੀ ਆ। ਇਸ ਦੇ ਬੈਕ ਸਾਈਡ ਜੋ ਬਿਲਡਿੰਗ ਦੇਖ ਰਹੇ, ਉਹ ਸਰਕਾਰੀ ਸਕੂਲ ਦੀ ਬਿਲਡਿੰਗ ਆ। ਇਹ ਇਸ ਕਰਕੇ ਉਹ ਕਹਿੰਦੇ ਕਿ ਇਹਦਾ ਗਲਤ ਅਸਰ ਜਾਂਦਾ। ਕੋਲੇ ਦੂਜੀ ਸਾਈਡ, ਸਾਡੇ ਕੈਮਰਾਮੈਨ ਦੀ ਬੈਕ ਸਾਈਡ ਇੱਧਰ ਮੰਦਿਰ ਵੀ ਆ ਬਾਲਾ ਜੀ ਦਾ। ਇਹ ਦੂਜੀ ਸਾਈਡ ਇਹ ਪਿੰਡ ਦਾ ਵਾਟਰ ਬਾਕਸ ਆ, ਇਹਦੇ ਵਿੱਚ ਵੀ ਗਰਾਊਂਡ ਆ ਜਿੱਥੇ ਤੁਸੀਂ ਦੇਖ ਰਹੇ।
ਫਿਰ ਹੱਲ ਕਰ ਲਾਂਗੇ।
वो तो जी सरपंच साहब बैठे हुए हैं, सरपंच साहब लिख के देगा आपकी लेटर पैड पर।
ਲਿਖ ਦੇਗਾ।
ਕੋਈ ਦਿੱਕਤ ਨਹੀਂ।
बस जद होगा आपने ये।
ਨਹੀਂ ਨਹੀਂ, ਸਰਪੰਚ ਤੇ ਨਾਲ ਜਾਏਗਾ।
ਵੱਡੇ ਵੀਰ, ਜਿੱਥੇ ਕਹੋਗੇ ਉੱਥੇ ਖਿਲਾਰ ਦਿਆਂਗੇ, ਦੋਨਾਂ ਪਿੰਡਾਂ ਸਰਪੰਚ ਖਿਲਾਰ ਦਿਆਂ, ਕੋਈ ਦਿੱਕਤ ਨਹੀਂ।
वो लीगल है, वो लीगल है क्या सरपंच साहब? हाँ, नहीं नहीं।
देखो जी, ठेको तो बंद।
सरपंच साहब आप लेटर पैड पर लिख के दो, वो लीगल है कि भी बात मान्य हो
देखो, बात सुनो। मेरी सुनो बात। अब तो पहली बात तो मान्य हुए ना हुए, बात की बात है। आप बात कानून की बात छोड़ो।
मैं पूछूं, एक फॉर्मेलिटी कराओ।
ਚਲੋ ਉਹਨਾਂ ਨੇ
एक फॉर्मेलिटी कराओ कि वो मान्य है।
फॉर्मेलिटी कौन को देखो, हर गांव की पंचायत में नहीं भी ये तो तीन महीना पहले मैं थाने बताया हुई सरपंच साहब रेगुलेशन डलेगो, ठीक है, थारा वार्ड मेंबर जो भी है, तीन महीना पहला अगर दोगा तो ठेको बंद हो जाएगा ऑटोमेटिक ही, ठीक है। इन गांव ने लिया भी कौन नहीं, वो भी एक प्रोसीजर है।
हाँ भी चलो, वो टेंडर कौन अभी टाइम है।
अब बिल्कुल मैं थाने दिखाऊं। नॉलेज फोन है, ठीक है।
ਸਾਰਾ ਆਪਾਂ
ਫਿਰ ਆਪਾਂ ਆਪਣੇ ਘਰ ਕੀ ਬਾਤ ਕਰਾਂ। ਠੀਕ ਹੈ।
ਮੇਰੀ ਬਾਤ ਸੁਣੋ, ਸਰਪੰਚ ਤੁਹਾਡੇ ਨਾਲ ਚੱਲੇਗਾ, ਅਸੀਂ ਤੁਹਾਡੇ ਨਾਲ ਚੱਲਾਂਗੇ।
ਥਾਨੇ ਮੰਜ਼ੂਰ- ਆਪਾਂ-
ਮੇਰੀ ਸੁਣੋ, ਅਸੀਂ ਉਹਨਾਂ ਨੂੰ ਇਹ ਗੱਲ ਕਹਾਂਗੇ ਵੀ ਇਹਨਾਂ ਦੇ ਪੈਸੇ ਵਾਪਸ ਦੇ ਦਿਓ, ਅਸੀਂ ਨਹੀਂ ਚੱਲਾਂਗੇ।
ਅੰਕਲ ਜੀ।
ਅਸੀਂ ਜੇ ਕੁਝ ਹੋਰ ਉੱਥੇ ਆਵਾਂ, ਅਸੀਂ ਕੋਈ ਨਹੀਂ ਜਾਵਾਂਗੇ।
ਬਿਲਕੁਲ, लेकिन जगह गलत है, जकी जगह है बस जगह गलत है।
ਹਾਂਜੀ।
मैं कोई फैक्ट्री को बंद करा सका दारू की, ठीक है, लेकिन जो गांव गांव का माँ भी कहे मंदिर नेड़े है, अठे अठे डेली शाम ने लेडीज आवे,
जगह गलत है।
ਸਾਰਾ ਕੁਝ ਛੋਟਾ ਮੰਦਿਰ ਕਿਤੇ ਕੋਲੇ ਵੀ ਹੈ।
तेल डालना हुआ। तो वो खेत्रपाल को मंदिर बना रखे अठे स- रात ने शाम ने पांच बजे अठे स्पीकर चालू हो जाए गाना वाला। अब भी फिर के इलाज मनिया बताओ बात। कन्या शमशान भूमि है, परना मंदिर है, हनुमान जी का मंदिर है, स्कूल है, बच्चा है, हर एक आदमी खुलाओ तो बारह खुला दो, आपकी जेब में क्या दिक्कत है?
वो तो देखो जी, चलो बात मैं बात बस सारी बात मानू मैं।
कोई आदमी आपके खेत में बारह एक किलोमीटर आके खुला खुला दो, जितनी जितनी रेंज बनाई है।
दिक्कत कोई नहीं, इतना गर्म होने की ज्यादा लोड कोई नहीं, खुला देंगा, खेत में खुलावांगा।
ਸੋਬਤ।
खेत हो बट खेत में खुला देंगा।
ਸੋਬਤ, ਸੋਬਤ।
भाई बात कही है भी आपकी जगह में खुला दे।
ਸੋਬਤ।
ਸੁੱਤ ਤੇਰਾ ਵਿੱਚ ਮਤਲਬ ਨਹੀਂ ਬਣਦਾ ਤੇਰਾ ਸੁੱਤ ਤੇ ਤੈਨੂੰ ਕਿਸੇ ਨੇ ਕੁਝ ਕਿਹਾ? ਤੇਰਾ ਵਿੱਚ ਮਤਲਬ ਨਹੀਂ ਬਣਦਾ। ਠੇਕਾ ਤੈਨੂੰ ਕਹਤਾ ਨਹੀਂ ਰਹਿਣ ਦੇਣਾ ਤੇ ਨਹੀਂ ਰਹਿਣ ਦੇਣਾ, ਜੇ ਤੂੰ ਇਸ ਵਿਆਹ ਚਾਹੁੰਦਾ।
श्री मैं भी मामलो आपने।
के बात होगी यार।